ਮੈਂ ਮੈਂ ਸਰ ਕੀ ਮਸਲਾ ਜਿਹੜਾ ਜੇ ਪਿਛਲੇ ਕੁਝ ਦਿਨਾਂ ਤੋਂ ਸਾਈਟ ਬੰਦ ਕੀਤੀ ਹੋਈ ਹੈ। ਵਾਇਰੋ ਡੀਕਾਟਾਲ ਸਾਹ ਵਾਇਰੋ ਡੀਕੇਤੇ ਸੱਚਕਣ ਸ੍ਰੀ ਹਰਮੰਦਰ ਸਾਹਿਬ ਵਿਖੇ ਦੇਸ਼ਾਂ ਵਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਰੋਜ਼ਾਨਾ ਹਿੱਲ ਖਾਂਦੇ ਪਾਟ ਮਠਾਟੇ ਕਰਨ ਹੁੰਦੀਆਂ ਜਿਨ੍ਹਾਂ ਦੀ ਰਹਿਸ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸਚੱਡੇ ਢੰਗ ਨਾਲ ਕੀਤਾ ਜਾਂਦਾ ਜਿਸ ਦੇ ਤਹਿਤ ਸਾਰਾ ਗੜੀ ਨਿਵਾਸ ਤੇ ਜਿਹੜੀ ਹੈ ਆਨਲਾਈਨ ਬੁਕਿੰਗ ਹੁੰਦੀ ਹੈ ਤੇ ਇਹਦੇ ਤੇ ਜਿਹੜੀ ਸੰਗਤਾਂ ਦੇ ਆਨਲਾਈਨ ਕਮਰਾ ਬੁੱਕ ਕਰਾ ਕੇ ਜਿਹੜੀ ਆਪਣਾ ਇੱਥੇ ਕਮਰਾ ਲੈਂਦੀ ਆ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਰਹਿੰਦੀ ਆ ਇਹਦੇ ਤਹਿਤ ਜਿਹੜੇ ਸਾਈਬਰ ਠੱਗ ਅੱਜਕੱਲ ਬੈਠੇ ਆ ਸੋਸ਼ਲ ਮੀਡੀਆ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਪਰਮਾ ਕੇ ਆਪਣੀਆਂ ਗੱਲਾਂ ਚ ਲਿਆ ਕੇ ਤੇ ਲੋਕਾਂ ਨਾਲ ਠਗਾ ਠੱਗੀ ਮਾਰਦੇ ਨੇ ਬਹੁਤ ਜ਼ਿਆਦਾ ਇਸੇ ਤਹਿਤ ਇੱਕ ਸਾਈਬਰ ਠੱਗ ਜਿਹੜਾ ਕਾਫੀ ਪਿਛਲੇ ਦਿਨਾਂ ਤੋਂ ਉਹਨੇ ਆਪਣੀ ਵੈਬਸਾਈਟ ਕ੍ਰੀਏਟ ਕਰਕੇ ਜਾਲੀ ਜਿਹੜੀ ਫੇਕ ਸਾਰਾ ਗੜੀ ਸਰਾਏ ਹੋਟਲ.com ਦੇ ਨਾਂ ਤੇ ਉਹਨੇ ਵੈਬਸਾਈਟ ਬਣਾ ਦਿੱਤੀ ਉਹਦੇ ਤਹਿਤ ਲੋਕਾਂ ਕੋ ਵਕ ਵਕ ਤਰ੍ਹਾਂ ਦੇ ذریعے ਨਾਲ ਉਹ ਵਾਕ ਵਾਕ ਆਪਣੇ ਅਕਾਊਂਟ ਚ ਪੈਸੇ ਪਵਾ ਰਿਹਾ ਸੀ ਪਲੱਸ ਜਿਹੜੇ ਰੂਮ ਦੇ ਪੈਸੇ ਤੇ ਲੋਕਾਂ ਨੇ ਦੇਣੇ ਦੇਣੇ ਉਹ ਤੋਂ ਇਲਾਵਾ ਜਿਹੜੇ ਉਹਨਾਂ ਦੇ ਅਕਾਊਂਟ ਚ ਪੈਸੇ ਹੁੰਦੇ ਸੀ ਉਹ ਵੀ ਉਹਨਾਂ ਦੇ ਉਹ ਆਪਣੇ ਖਾਤੇ ਚ ਪਵਾ ਲਦਾ ਸੀ ਇਸ ਦੇ ਤਹਿਤ ਸਾਡੇ ਹੀ ਇੰਟਰਨੈਟ ਵਿਭਾਗ ਦੇ ਇੰਚਾਰਜ ਸਰਦਾਰ ਵਿਕਰਮਜੀਤ ਸਿੰਘ ਇਹਨਾਂ ਨੇ ਬਹੁਤ ਹੀ ਆਪਣੀ ਮਿਹਨਤ ਨਾਲ ਉਹਦਾ ਆਈਪੀ ਐਡਰੈਸ ਲੱਭ ਕੇ ਉਹਨੂੰ ਕ੍ਰੀਏਟ ਕਰਕੇ ਉਹਦੀ ਸਾਰੀ ਵੈਬਸਾਈਟ ਤੇ ਸਰਚ ਕਰਕੇ ਉਹ ओरिजिनल ਰਿਕੁਐਸਟ ਪਾਈ ਆ ਤੇ ਉਹਦੇ ਫੋਰੀ ਜਿਹੜਾ ਗੂਗਲ ਨੇ ਤੇ ਜਿਹਦੇ ਤੋਂ ਉਹਨੇ ਕ੍ਰੀਏਟ ਕੀਤੀ ਸੀ ਆਪਣੀ ਵੈਬਸਾਈਟ ਉਹਨਾਂ ਨੇ ਤੁਰੰਤ ਹੀ ਉਹਨੂੰ ਸਸਪੈਂਡ ਕਰਤਾ ਤੇ ਉਹਦਾ ਸਾਨੂੰ ਰਿਪਲਾਈ ਜਿਹੜਾ ਉਹਨਾਂ ਨੇ ਦਿੱਤਾ ਗਿਆ ਇਹਨਾਂ ਨੇ ਜਿਹੜੀ ਆ ਬਹੁਤ ਹੀ ਮਿਹਨਤ ਕੀਤੀ ਆ ਲਗਾਤਾਰ 5-6 ਦਿਨ ਲਗਾਤਾਰ ਹੀ ਮਿਹਨਤ ਕਰਕੇ ਜਿਹੜਾ ਉਹ ਇਹ ਸਰਚ ਕਰਦੇ ਰਹੇ ਤੇ ਉਹਨੂੰ ਲੱਭ ਲਿਆ ਤੇ ਹੁਣ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਉਹਨਾਂ ਨੇ ਸਾਨੂੰ ਕੋਈ ਰਿਸਪਾਂਸ ਨਹੀਂ ਦਿੱਤਾ ਹੁਣ ਉਹਨਾਂ ਨੂੰ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਜਿਹੜਾ ਉਹਨੂੰ ਅਹੀਂ ਕ੍ਰੀਏਟ ਕੀਤਾ ਅਹੀਂ ਲੱਭ ਲਿਆ ਉਹਨੂੰ ਉਹਦੇ ਤੇ ਸਖਤ ਕਾਰਵਾਈ ਕਰਦੇ ਆ ਜਿਹੜੇ ਉਹਨਾਂ ਨੇ ਸੰਗਤਾਂ ਨਾਲ ਫਰੋਡ ਕੀਤੇ ਆ ਇੰਨਾ ਪੈਸਾ ਲੋਕਾਂ ਦਾ ਖਾਦਾ ਉਹਦੀ ਰਿਕਵਰੀ ਕਰਾਈ ਜਾਵੇ ਤੇ ਜਿਹਦੇ ਜਿਹੜੇ ਸੰਗ ਉਹਨੇ ਪੈਸੇ ਕਰਦੇ ਆ ਉਹ ਪੈਸੇ ਵਾਪਸ ਕਰਾ ਕੇ ਉਹਨੂੰ ਤੁਰੰਤ ਹੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹਿਆਂ ਘਟਨਾਵਾਂ ਜਿਹੜੇ ਸਾਈਬਰ ਧੱਗ ਕਰਦੇ ਹਨ ਉਹ ਨਾ ਵਾਪਰ ਸਕਣ ਜਿਹੜੀਆਂ ਲੋਕਾਂ ਸ਼ਰਧਾਲੂਆਂ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ ਇਹੋ ਜਿਹੀ ਕੋਈ ਘਟਨਾ ਨਾ ਵਾਪਰ ਸਕੇ ਅੱਜ ਤੱਕ ਕਿੰਨੇ ਕੋਮਲੇਟਾ ਆ ਚੁੱਕੇ ਹਨ ਸਾਡੇ ਕੋਲ ਤਕਰੀਬਨ ਹਰ ਰੋਜ਼ ਹੀ ਐਵਰੇਜ 4-5 ਕਮਲੇਂਟਾ ਰੋਜ਼ ਹੁੰਦੀਆਂ ਜਿਹਦੇ ਤੇ ਘੱਟੋ ਘਾਟ 40000 ਕੁ 30000 21000 ਇਹਨੇ ਨਹੀਂ ਵੱਡੀ ਅਮਾਉਂਟ ਦੀ ਉਹ ਠੱਗੀ ਮਾਰਦਾ ਸੀ। ਇਸ ਸੰਬੰਧੀ ਪੁਲਿਸ ਦਰਜ ਨੂੰ ਮਿਲੇਗੀ। ਉਹਨਾਂ ਨੇ ਕੋਈ ਰਿਸਪੋਰਟ ਨਹੀਂ ਦਰਜ। ਪੁਲਸ ਬਰਜਾਜ ਨੂੰ ਅਜ ਤੋ तकरीबन ਜਦੋਂ ਇਹਨੇ ਸਾਡੇ ਕੋਲ ਪਹਿਲੀ ਕੰਪਲੇਂਟ ਆਈ ਉਹ ਤੋਂ ਨੈਕਸਟ ਡੇ ਹੀ ਅਸੀਂ ਆਪਣੀ ਜਿਹੜੀ ਆ ਰਿਟਨ ਕੰਪਲੇਂਟ ਪੁਲਿਸ ਕਮਿਸ਼ਨ ਨੂੰ ਦੇ ਚੁੱਕੇ ਸੀ। ਪਰੰਤੂ ਅੱਜ ਤੱਕ ਵੀ ਉਹਨਾਂ ਵੱਲੋਂ ਕੋਈ ਰਿਸਪਾਂਸ ਨਹੀਂ ਸਾਨੂੰ ਮਿਲਿਆ। ਅਸੀਂ ਉਹਦੇ ਤੇ ਆ ਸਰਚ ਕੀਤੀ ਆ। ਅਸੀਂ ਆ ਬੰਦਾ ਟਰੇਸ ਕੀਤਾ। ਕੁਝ ਨਹੀਂ ਹੋਇਆ। ਪਰੰਤੂ ਸਾਡੇ ਇੰਟਰਨੈਟ ਵਿਭਾਗ ਨੇ ਆਪਣੀ ਮਿਹਨਤ ਨਾਲ ਜਿਹੜਾ ਉਹਦੀ ਆਈਪੀ ਐਡਰੈਸ ਲੱਭ ਕੇ ਉਹਦੇ ਤੇ ਕਾਰਵਾਈ ਕਰਦੇ ਆ ਉਹਦੀ ਸਸਪੈਂਡ ਕਰਾਈ ਆ ਜਿਹੜੀ ਵੈਬਸਾਈਟ ਉਹਨੇ ਬਣਾਈ ਤੇ ਅਗੋਂ ਵੀ ਉਹਨਾਂ ਨੇ ਜਿਨ੍ਹਾਂ ਨੇ ਗੂਗਲ ਨੇ ਸਾਨੂੰ ਵਿਸ਼ਵਾਸ ਦਿਵਾਇਆ ਇਹੋ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਲੋਕ ਧਗ ਜਲਵਾ ਖਿਲਵਾੜ ਕਰਦੇ ਹਨ ਇਹੋ ਜੀਆਂ ਤੁਰੰਤ ਹੀ ਜਿਹੜੀਆਂ ਸਾਈਟਾਂ ਨੂੰ ਬੰਦ ਕੀਤੇ ਜਾਣਗੇ ਸੰਤਨ ਵੀ ਫੀਲ ਕਰਦੇ ਜੇ ਗੂਗਲ ਨੇ ਇਹ ਚੰਗਾ ਨਾ ਉਹਨਾਂ ਨੂੰ ਕਮਰੇ ਲੈਣੇ ਵੀ ਮੁਸ਼ਕਲ ਆ ਗਈ ਤੇ ਬਸ ਸੇ ਸੰਤਨ ਵੀ ਫੀਲ ਕਰਦੇ ਸੰਤਨ ਨੂੰ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਔਨਲਾਈਨ ਕਮਰੇ ਬੁੱਕ ਕਰਾਉਂਦੇ ਹਨ ਜਾਂ ਕੋਈ ਹੋਰ ਡੋਨੇਸ਼ਨ ਦੇਣਾ ਚਾਹੁੰਦੇ ਹਨ ਉਹ ਘੱਟੋ ਘੱਟ ਸਾਡੇ ਸ੍ਰੋਮਣੀ ਗੁਰੂ ਪ੍ਰਬੰਧਕ ਕਮੇਟੀ ਦੇ ਨਾਲ ਲਿੰਕਡ ਜਿਹੜੇ ਵੀ ਕੰਸਰਨ ਮੈਨੇਜਰ ਆ ਸੈਕਟਰੀ ਸਾਹਿਬ ਆ ਸਾਡੀਆਂ ਸਾਰਿਆਂ ਦੇ ਫੋਨ ਚੱਲਦੇ ਆ ਉਹਨਾਂ ਕੋਲ ਜੇ ਕੋਈ ਡੋਨੇਸ਼ਨ ਮੰਗਦਾ ਤਾਂ ਕਲੀਅਰ ਕਰ ਲੈਣਾ ਜਿਹਦਾ ਕਨਫਰਮ ਕਰ ਲੈਣਾ ਜਿਹਦਾ ਕਿ ਆ ਬੰਦਾ ਸਾਡੇ ਕੋਲ ਡੋਨੇਸ਼ਨ ਮੰਗ ਰਿਹਾ ਉਹ ਸਹੀ ਆ ਜਾਂ ਗਲਤ ਆ ਕਿਤੇ ਫਰੋਡ ਤਾਂ ਨਹੀਂ ਹੋ ਰਿਹਾ ਇਹੋ ਜਿਹਿਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨਾਲ ਜਿਹੜੇ ਫਰੋਡ ਕਰਦੇ ਆ ਉਹਨਾਂ ਦੇ ਤਰ੍ਹਾਂ ਹੀ ਪੁਲਿਸ ਨੂੰ ਵੀ ਐਕਸ਼ਨ ਲੈਣਾ ਚਾਹੀਦਾ